ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਤੀਰਥ ਸਿੰਘ ਸਨੇਰ। ਦੇਸ਼ ਦੁਨੀਆ ਚੈਨਲ ਦੀ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਵੱਖ-ਵੱਖ ਧਰਮਾਂ ਦੇ ਗੁਰਦੁਆਰਿਆਂ ਦੇ ਮੰਦਰਾਂ ਦੇ ਦਰਸ਼ਨ ਕਰਾਏ ਜਾਣ। ਤਾਂ ਅਸੀਂ ਪਹੁੰਚੇ ਹਾਂ ਬਾਬਾ ਰਾਮਦੇਵ ਜੀ, ਜਿਹੜੇ ਜਿਨ੍ਹਾਂ ਨੇ ਜਿਉਂਦੇ ਹੀ ਸਮਾਧੀ ਲਾਤੀ ਸੀ। ਇਸ ਵਕਤ ਅਸੀਂ ਬੀਕਾਨੇਰ ਤੋਂ ਤਕਰੀਬਨ ਅ, ਦੋ ਸੌ ਤੀਹ ਕਿਲੋਮੀਟਰ ਵਾਟ ਤੇ ਹੈ ਬਾਬਾ ਰਾਮਦੇਵ ਜੀ ਦਾ ਮੰਦਿਰ, ਤੇ ਅ, ਇਸ ਵਕਤ ਅਸੀਂ ਉਸ ਗੇਟ ਤੇ ਖੜੇ ਆ ਤੇ ਆਓ ਤੁਹਾਨੂੰ ਦਰਸ਼ਨ ਕਰਾਉਨੇ ਆ ਬਾਬਾ ਰਾਮਦੇਵ ਜੀ ਦੇ ਮੰਦਿਰ ਦੇ। ਸੰਗਤ ਜੀ, ਜਿਹੜੀ ਅਹ, ਇੱਥੇ ਦਰਸ਼ਨ ਕਰ ਰਹੇ ਹੋ ਤਾਂ ਬਾਬਾ ਰਾਮਦੇਵ ਜੀ ਦੀ ਭੈਣ ਹੁੰਦੀ ਸੀਗੀ, ਜਿਨ੍ਹਾਂ ਦੀ ਉਮਰ ਚੌਦਾਂ ਸਾਲ ਸੀ, ਤਾਂ ਉਹਨਾਂ ਨੇ ਚੌਦਾਂ ਸਾਲ ਦੇ ਵਿੱਚ ਹੀ ਚੌਦਾਂ ਸਾਲ ਦੀ ਉਮਰ ਦੇ ਵਿੱਚ ਇੱਥੇ ਜਿਉਂਦਿਆਂ ਹੀ ਸਮਾਧੀ ਲਾਈ ਹੈ।
ਸਮਾਧੀ ਲਈ,
ਤਾਂ ਅਹ, ਚੌਦਾਂ ਸਾਲ ਦੀ ਉਮਰ ਵਿੱਚ ਜਿਉਂਦੇ ਹੀ ਸਮਾਧੀ ਲੈ ਲਈ ਸੀਗੀ। ਤਾਂ ਇਸ ਵਕਤ ਸੰਗਤ ਜੀ, ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਬਾਬਾ ਰਾਮਦੇਵ ਜੀ ਮਹਾਰਾਜ ਦੀ ਇਹ ਸਮਾਧੀ ਹੈ, ਤੇ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਅਹ, ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਣ। ਬਾਬਾ ਰਾਮਦੇਵ ਜੀ ਦੀ ਜਿਹੜੀ ਸਮਾਧੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਆਪਣੇ ਤੁਸੀਂ ਇੱਕ ਝੂਲਾ ਦੇਖ ਰਹੇ ਹੋ ਤਾਂ ਦਰਸ਼ਨ ਕਰ ਰਹੇ ਹੋ। ਤਾਂ ਅਹ, ਇਸ ਸਥਾਨ ਦੇ ਉੱਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜਿਸ ਭੈਣ ਕੋਲੇ ਅਹ, ਬੱਚਾ ਨਹੀਂ ਹੁੰਦਾ ਤੇ ਇੱਥੇ ਇਹ ਝੂਲਾ ਉਹ ਝੁਲਾਉਂਦੇ ਨੇ, ਤਾਂ ਉਸ ਪਰਮਾ ਅਸੀਂ ਖੜੇ ਆ ਹਵਨ ਕੁੰਡ ਕੋਲੇ, ਤਾਂ ਇਸੇ ਹਵਨ ਕੁੰਡ ਦੇ ਵਿੱਚੋਂ ਜਿਹੜੀ ਅਗਨੀ ਲਿਜਾਈ ਜਾਂਦੀ ਹੈ ਤਾਂ ਇਹਦੀ ਆਰਤੀ ਹੁੰਦੀ ਹੈ। ਤੇ ਮੈਂ ਬਿਲਕੁਲ ਅਹ, ਕੈਮਰਾਮੈਨ ਨੂੰ ਕਹਿਣਾ ਕਿ ਉਹ ਵੀ ਤਸਵੀਰਾਂ ਦਿਖਾ ਦੇਣ। ਅੰਦਰ ਜਿਹੜਾ ਦਰਖਤ ਹੈ, ਬਾਬਾ ਰਾਮਦੇਵ ਜੀ ਦੇ ਸਮੇਂ ਦਾ ਇਹ ਦਰਖਤ ਆ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉੱਪਰੋਂ ਹਰਿਆ ਭਰਿਆ ਤੇ ਜਿਹੜੇ ਥੱਲੋਂ ਵੀ ਦੇਖ ਸਕਦੇ ਹੋ, ਦਰਸ਼ਨ ਕਰ ਰਹੇ ਹੋ ਬਾਬਾ ਰਾਮਦੇਵ ਜੀ ਦੇ ਉਸ ਸਮੇਂ ਦੇ। ਇਸ ਵਕਤ ਆਰਤੀ ਦਾ ਟਾਈਮ ਹੋ ਗਿਆ, ਤੁਸੀਂ ਦਰਸ਼ਨ ਕਰ ਸਕਦੇ ਹੋ ਆਰਤੀ ਦੇ। ਤਾਂ ਸ਼ਾਮ ਦਾ ਜਿਹੜਾ ਟਾਈਮ ਆ ਉਹ ਆਰਤੀ ਦਾ, ਜਿਹੜੀਆਂ ਸੰਗਤਾਂ ਨੇ ਉਹ ਵੀ ਹੋ ਚੁੱਕਿਆ। ਤਾਂ ਤਸਵੀਰਾਂ ਦੱਸ ਰਹੀ ਆਰਤੀ ਦਾ ਜਿਹੜਾ ਟਾਈਮ ਹੈ, ਆਰਤੀ ਦੇ ਦਰਸ਼ਨ ਕਰ ਸਕਦੇ ਹੋ ਇਸ ਵਕਤ।
ਅ, ਦੋ ਸਮਾਧੀਆਂ ਦਰਸ਼ਨ ਕਰ ਰਹੇ ਹਾਂ ਤਾਂ।
ਤਾਂ ਇਹ ਜਿਹੜੀਆਂ ਸਮਾਧੀਆਂ ਨੇ, ਬਾਬਾ ਜੀ ਦੇ ਦੋ ਪੁੱਤਰਾਂ ਦੀਆਂ ਸਮਾਧੀਆਂ ਨੇ, ਬਾਬਾ ਰਾਮਦੇਵ ਜੀ ਦੇ ਬੇਟਿਆਂ ਦੀਆਂ ਸਮਾਧੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਇਸ ਵਕਤ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਬਾਬਾ ਰਾਮਦੇਵ ਜੀ, ਜੋ ਹ- ਰਾਜਸਥਾਨ ਦੇ ਵਿੱਚ ਆ। ਤਾਂ ਬਾਬਾ ਰਾਮਦੇਵ ਜੀ ਕੌਣ ਸਨ, ਕਿੱਥੋਂ ਆਏ ਸੀ ਤੇ ਜਨਮ ਕਦੋਂ ਹੋਇਆ ਸੀ, ਉਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਬਾਬਾ ਰਾਮਦੇਵ ਜੀ ਦੀ ਅਠਾਰਵੀਂ ਪੀੜ੍ਹੀ ਹੈ। ਅਹ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
स्वागत है आपका भी बहुत बहुत।
ਤਾਂ ਅ, ਗੱਲਬਾਤ ਕਰੀਏ ਅ, ਵੀ ਬਾਬਾ ਰਾਮਦੇਵ ਜੀ ਦਾ ਜਨਮ ਕਦੋਂ ਹੋਇਆ ਸੀ?
जन्म हुआ था बाबा रामदेव जी का उंडू कश्मीर में।
ਜੀ।
यहाँ से बाड़मेर में पड़ता है, यहाँ से करीबन अस्सी किलोमीटर दूर।
ਜੀ।
हाँ।
ਤੇ ਅ, ਬਾਬਾ ਰਾਮਦੇਵ ਦੀ ਉਮਰ ਕਦੋਂ ਸੀ, ਅ, ਕਿੰਨੀ ਸੀ ਜਦੋਂ ਇੱਥੇ ਆਏ ਸੀ?
उम्र बाबा रामदेव जी की तो क्या है, कमी थी। वहां से यहाँ भैरू राक्षस था
ਜੀ।
यहाँ पोखरण में, उसका वध करने के लिए यहाँ आए थे।
ਜੀ। ਜੀ।
बाबा रामदेव जी चौदह सौ नौ में जन्मे थे। बाबा रामदेव जी का जन्म चौदह नौ चौदह सौ नौ में ईसु में जो होती है ना, हमारे राजस्थान में बोलते हैं ना।
ਤੇ ਬਾਬ- ਤਾਂ ਬਾਬਾ ਰਾਮਦੇਵ ਦੇ ਅ, ਲੜਕੇ ਕਿੰਨੇ ਥੇ?
दो लड़के थे।
ਕਿਆ ਨਾਮ ਥਾ ਉਸਕਾ?
एक का नाम था साधो जी और दूसरे का देवराज जी।
ਜੀ। ਤਾਂ ਉਹਨਾਂ ਦੀ ਜਿਹੜੀ ਸਮਾਧੀ ਉਹ ਅੰਦਰ ਬਣੀ ਹੋਈ ਹੈ?
हाँ, उनकी समाधि बनी हुई दोनों की।
ਤੇ ਅ, ਹੁਣ ਤੱਕ ਅ, ਗੱਲ ਕਰੀਏ ਆਪਾਂ ਤਾਂ ਅਠਾਰਵੀਂ ਪੀੜ੍ਹੀ ਹੋ ਤੁਸੀਂ, ਆ- ਆ- ਅੰਸ਼ ਵੰਸ਼ ਦੇ ਵਿੱਚੋਂ ਗੱਲ ਕਰੀਏ, ਅਠਾਰਵੀਂ ਪੀੜ੍ਹੀ ਹੋ।
बिल्कुल, मैं अठारहवीं पीढ़ी हूँ बाबा रामदेव जी।
ਜੀ। ਤੇ ਅ, ਅਭੀ ਤੱਕ ਅੱਗੇ ਔ- ਔਰ ਕਿਤਨੀ ਆਗੇ?
अब आगे दो तीन पीढ़ी और है। बाबा रामदेव जी वैसे तो बाईसवीं पीढ़ी यहाँ चल रही है, मैं अठारहवीं पीढ़ी में हूँ।
ਜੀ। ਔਰ ਬਾਈਵੀਂ ਚੀਜ਼ ਅ, ਚੱਲ ਰਹੀ ਹੈ, ਪਰ ਅਠਾਰਵੀਂ ਆਪ ਅਠਾਰਵੀਂ ਕਿਉਂ ਹੋ?
हाँ चल, क्योंकि इसके थोड़ा कारण होता है कि हम थोड़े दादा परदादा वो शादियां जैसे पीछे हो गए नहीं, इसी के पीछे।
ਜੀ। ਤਾਂ ਇ- ਇੱਥੇ ਅ, ਕਦੋਂ ਮੇਲਾ ਭਰਦਾ ਹੈ?
मेला है भादवा माह में, भादवा अगस्त और सितंबर के बीच में।
ਭਾਦੋਂ ਮੇਂ। ਤੇ ਇ- ਇ- ਇਸ ਸਥਾਨ ਦੇ ਉੱਤੇ ਅ, ਕਿੰਨੇ ਕੁ ਜਿਹੜੀ ਸੰਗਤ ਆ ਉਹ ਮੱਥਾ ਟੇਕ ਜਾਂਦੀ?
ये संगत सब पूरे भारत से आते हैं, वहाँ विश्व विख्यात है बाबा रामदेव।
ਜੀ। ਤਾਂ ਬਾਬਾ ਰਾਮਦੇਵ ਜੀ ਨੂੰ ਕਿਹੜੇ ਕਿਹੜੇ ਨਾਮ ਨਾਲ ਪੁਕਾਰਿਆ ਜਾਂਦਾ ਹੈ?
एंड ये बाबा रामदेव जी राम साहब पीर भी बोल सकते हैं, ये तो बाबा रामदेव जी बोलते हैं, पीर जी बोलते हैं,
ਤਾਂ ਇਹਨਾਂ ਦਾ ਜਿਹੜਾ ਅ, ਉੱਥੇ ਸਥਾਨ ਆ ਪਾਕਿਸਤਾਨ ਦੇ ਵਿੱਚ, ਸੁਣਨ ਨੂੰ ਆਇਆ ਕਿ ਪਾਕਿਸਤਾਨ ਦੇ ਵਿੱਚ ਹੀ ਸਥਾਨ ਆ।
तो ये तो हिंदू मुस्लिम सभी धाते हैं, इनके तो धर्म वाली बात नहीं है।
ਜੀ।
राम साहब पीर बोलते हैं ना, जब मुसलमान भी इनको धाते हैं और अपन जो है हिंदू हैं वो भी जाते हैं, सरदार भी जाते हैं, जो भी हैं सभी उनको चढ़ावा हड़ावा करते हैं, सब भी मानते हैं।
ਤਾਂ ਇਹ ਸੀ ਬਾਬਾ ਰਾਮਦੇਵ ਦੀ ਅਠਾਰਵੀਂ ਪੀੜ੍ਹੀ ਨਾਲ ਗੱਲਬਾਤ। ਕਿੱਦਾਂ ਦਾ ਤੁਹਾਡਾ ਪ੍ਰੋਗਰਾਮ ਰਿਹਾ?
बाबा रामदेव जी तंवर वंश में जन्म लिया है।
ਹਾਂਜੀ।
तंवर वंश, राजपूत तंवर जो हम हैं, तंवर राजपूत हैं।
ਜੀ।
और बाबा रामदेव जी अजमल जी के घर में पैदा हुए थे और अजमल जी तंवर राजपूत थे। अनकपाल जी प्रथम जो थे दिल्ली पे शासन करने वाले, उन्हीं की पीढ़ी में से याद है।
ਤੇ ਇਹ ਇਹ ਸੀ ਬਾਬਾ ਰਾਮਦੇਵ ਜੀ ਦੇ ਅਠਾਰਵੀਂ ਪੀੜ੍ਹੀ ਨਾਲ ਗੱਲਬਾਤ ਹੋਈ। ਤਾਂ ਕਿੱਦਾਂ ਦਾ ਤੁਹਾਨੂੰ ਪ੍ਰੋਗਰਾਮ ਲੱਗ ਰਿਹਾ, ਤਾਂ ਤੁਸੀਂ ਆਪਣੇ ਵਿਚਾਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਸੰਗਤਾਂ ਨੂੰ ਪਤਾ ਲੱਗ ਸਕੇ ਕਿ।